ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਨੂੰ ਪਤਾ ਹੀ ਆ ਕਿ ਅੱਜ ਚੋਣਾਂ ਦੇ ਨਤੀਜੇ ਆ ਜਿਹੜੇ ਆ ਚੁੱਕੇ ਨੇ ਤੇ ਆ ਰਹੇ ਨੇ। ਹੈਰਾਨੀਜਨਕ ਨਤੀਜੇ ਆ ਰਹੇ ਆ। ਪੰਜਾਬੀਆਂ ਦੀ ਬਹੁਤ ਵੱਡੀ ਜਿੱਤ ਹੋਈ ਹੈ, ਸਿੱਖ ਕੌਮ ਦੀ ਬਹੁਤ ਵੱਡੀ ਜਿੱਤ ਹੋਈ ਹੈ। ਜੇ ਆਪਾਂ ਗੱਲ ਕਰੀਏ ਖਡੂਰ ਸਾਹਿਬ ਸੀਟ ਦੀ ਤੇ ਫਰੀਦਕੋਟ ਸੀਟ ਦੀ, ਇੱਥੋਂ ਬਹੁਤ ਹੀ ਵੱਡੇ ਫਤਵੇ ਦੇ ਨਾਲ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਿਹੜੀ ਜਿੱਤ ਹਾਸਲ ਹੋਈ ਹੈ। ਜੇ ਆਪਾਂ ਦੂਜੇ ਪਾਸੇ ਗੱਲ ਕਰਦੇ ਆਂ, ਸਰਬਜੀਤ ਸਿੰਘ ਖਾਲਸਾ ਦੇ ਆਪੋਜ਼ਿਟ ਖੜੇ ਸੀਗੇ ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ। ਇਸ ਵਾਰ ਪੰਜਾਬੀਆਂ ਨੇ, ਪੰਜਾਬੀ ਲੋਕਾਂ ਨੇ ਜਿਹੜਾ ਕਲਾਕਾਰਾਂ ਨੂੰ ਸੀਸਾ ਦਿਖਾਇਆ ਗਾ, ਬਹੁਤ ਹੀ ਵਧੀਆ ਗੱਲ ਹੈ। ਕਲਾਕਾਰਾਂ ਨੂੰ ਸੀਸਾ ਕਿਵੇਂ ਦਿਖਾਇਆ? ਕਲਾਕਾਰਾਂ ਨੂੰ ਇਹ ਲੱਗਦਾ ਹੁੰਦਾ ਕਿ ਸਾਡੀ ਜਿਹੜੀ ਫੈਨ ਫੋਲੋਇੰਗ ਹੈ ਉਹ ਬਹੁਤ ਜ਼ਿਆਦਾ ਹੈ। ਜਿਵੇਂ ਕਿ ਜੇ ਆਪਾਂ ਗੱਲ ਕਰਦੇ ਹਾਂ ਬਿੰਨੂ ਢਿੱਲੋਂ ਵਰਗੇ ਕਲਾਕਾਰ ਜਾਂ ਹੋਰ ਪਤਾ ਹੀ ਨਹੀਂ ਕਿੰਨੇ ਕਿੰਨੇ ਕਲਾਕਾਰ ਆਏ ਸੀ। ਜੇ ਆਪਾਂ ਇਕੱਲੇ ਇਕੱਲੇ ਦਾ ਨਾਂ ਲੈਣ ਲੱਗ ਗਏ ਤਾਂ ਵੀਡੀਓ ਕਾਫੀ ਲੰਮੀ ਹੋ ਜਾਣੀ ਹੈ। ਜਿਹੜੇ ਇਹ ਨਕਲੀ ਹੀਰੋ, ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀ, ਜਿਹੜੇ ਇਹ ਨਕਲੀ ਹੀਰੋ ਆਪਣੇ ਆਪ ਨੂੰ ਇਹ ਕਹਿੰਦੇ ਸੀ ਕਿ ਸਾਡੀ ਜਿੱਤ ਪੱਕੀ ਹੈ, ਸਾਡਾ ਮੁੱਖ ਮੰਤਰੀ ਵੀ ਇੱਕ ਕਲਾਕਾਰ ਭਰਾ ਗਾ, ਮੁੱਖ ਮੰਤਰੀ ਵੀ ਕਹਿੰਦਾ ਰਿਹਾ ਮੇਰਾ ਕਲਾਕਾਰ ਭਰਾ, ਅਸੀਂ ਇਕੱਠਿਆਂ ਨੇ ਕੰਮ ਕੀਤਾ ਹੈ। ਪਰ ਲੋਕਾਂ ਨੇ ਇਸ ਵਾਰ, ਕਿਉਂਕਿ ਪਹਿਲਾਂ ਵੀ ਲੋਕਾਂ ਨੇ ਦੇਖਿਆ ਗਾ ਕਿ ਸਨੀ ਦਿਓਲ ਨੇ ਕੀ ਕਰਤਾ ਸੀ ਪੰਜਾਬ ਦਾ, ਫਿਰ ਉਸ ਤੋਂ ਬਾਅਦ ਹੰਸਰਾਜ ਨੇ ਕੀ ਕਰਤਾ ਸੀ, ਫਿਰ ਉਸ ਤੋਂ ਬਾਅਦ ਸਦੀਕ ਨੂੰ ਜਿਤਾਇਆ ਲੋਕਾਂ, ਕੀ ਕਰਿਆ ਲੋਕਾਂ ਦਾ ਸਦੀਕ ਨੇ। ਇਸੇ ਤਰ੍ਹਾਂ ਹੀ ਲੋਕਾਂ ਨੇ ਐਤਕੀਂ ਸੋਚਿਆ ਕਿ ਐਤਕੀਂ ਕਲਾਕਾਰਾਂ ਨੂੰ ਨਕਾਰਿਆ ਜਾਵੇ ਤੇ ਇੱਕ ਵਧੀਆ ਬੰਦੇ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਜਾਵੇ। ਇਹ ਇੱਕ ਲੋਕਾਂ ਦੀ ਬਹੁਤ ਹੀ ਵਧੀਆ ਤੇ ਸਿਆਣੀ ਗੱਲ ਲੱਗੀ ਮੈਨੂੰ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਸ ਵਾਰ ਜਾਂ ਹੰਸਰਾਜ ਜਾਂ ਕੋਈ ਕਰਮਜੀਤ ਅਨਮੋਲ ਜਾਂ ਕੋਈ ਹੋਰ ਕਲਾਕਾਰ ਜਿੱਤ ਜਾਂਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਸੀਟਾਂ ਤੇ ਕਲਾਕਾਰ ਹੀ ਖੜੇ ਹੋਇਆ ਕਰਨੇ ਸੀ। ਕਿਉਂਕਿ ਜੇ ਇੱਥੋਂ ਕਰਮਜੀਤ ਅਨਮੋਲ ਜਿੱਤਦਾ ਤਾਂ ਬਿੰਨੂ ਢਿੱਲੋਂ ਦੀ ਟਿਕਟ ਪੱਕੀ ਹੋਣੀ ਸੀ, ਜਾਂ ਹੋਰ ਇੱਕ ਦੋ ਕਲਾਕਾਰ ਜਿਹੜੇ ਨਾਲ ਹੋਰ ਸੀਗੇ ਉਹਨਾਂ ਦੀ ਟਿਕਟ ਪੱਕੀ ਹੋਣੀ ਸੀ। ਕਿਉਂਕਿ ਇਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਸਾਨੂੰ ਬਹੁਤ ਲੋਕ ਦੇਖਦੇ ਨੇ, ਸਾਡੀਆਂ ਫਿਲਮਾਂ ਦੇਖਦੇ ਨੇ, ਪਰ ਇਸ ਵਾਰ ਲੋਕਾਂ ਨੇ ਨਕਾਰਤਾ, ਜਮਾਂ ਸਿਰੇ ਤੋਂ ਨਕਾਰਤਾ। ਇਹ ਕਹਾਂਗੇ ਵੀ ਆਪਾਂ ਜਮਾਂ ਸਿਰੇ ਤੋਂ ਨਕਾਰਤਾ ਇਹਨਾਂ ਨੂੰ। ਤੇ ਦੂਜੀ ਗੱਲ ਇੱਕ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਹੈ, ਆਮ ਆਦਮੀ ਪਾਰਟੀ ਦੀ ਸਭ ਤੋਂ ਵੱਡੀ ਹਾਰ ਦਾ ਕਾਰਨ ਕੀ ਹੋਇਆਗਾ? ਸਭ ਤੋਂ ਵੱਡੀ ਕਾਰਨ ਇਹ ਹੋਇਆ ਹੈ ਕਿ ਜਿਹੜੀਆਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਆ ਕੇ ਕਿੱਕਲੀਆਂ ਸੁਣਾਉਣੀਆਂ। ਤੁਸੀਂ ਦੇਖੋ, ਜਿੱਥੇ ਭਗਵੰਤ ਮਾਨ ਮੁੱਖ ਮੰਤਰੀ ਨੇ ਸਭ ਤੋਂ ਵੱਧ ਜ਼ੋਰ ਲਾਇਆ, ਕਿੱਕਲੀਆਂ ਸੁਣਾਈਆਂ, ਚੁਟਕਲੇ ਸੁਣਾਏ, ਉੱਥੇ ਉੱਥੇ ਹਾਰ ਹੋਈ ਹੈ।
ਇਹ ਇੱਕ ਬਹੁਤ ਵੱਡਾ ਕਾਰਨ ਹੈ, ਕਿਉਂਕਿ ਲੋਕ ਚੁਟਕਲੇ, ਕਿੱਕਲੀਆਂ ਜਾਂ ਇਹ ਹੋਰ ਜਿਹੜੀਆਂ ਫਾਲਤੂ ਜਿਹੜੀ ਆਪਾਂ ਬਕਵਾਸ ਕਹਾਂਗੇ, ਕਿਉਂਕਿ ਲੋਕ ਅੱਜ ਕੱਲ੍ਹ ਇਹ ਭਾਲਦੇ ਨੇ ਕਿ ਸਾਡੇ ਕੰਮ ਹੋਣੇ ਚਾਹੀਦੇ ਆ, ਸਾਡੇ ਧੀਆਂ ਪੁੱਤ ਜਿਹੜੇ ਨਸ਼ੇ ਨਾਲ ਮਰਦੇ ਨੇ ਉਹ ਹਟਣੇ ਚਾਹੀਦੇ ਨੇ, ਸਾਡੇ ਜਿਹੜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਿਹੜਾ ਹੋਰ ਜਿਹੜਾ ਆਪਣਾ ਕੋਟਕਪੂਰਾ ਗੋਲੀ ਕਾਂਡ ਦੇ ਵਿੱਚ ਜਿਹੜੇ ਨੌਜਵਾਨ ਸ਼ਹੀਦ ਹੋਏ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਪਰ ਇਹ ਨਹੀਂ ਕਿ ਲੋਕ ਕਿੱਕਲੀਆਂ ਸੁਣ ਕੇ ਤੁਹਾਡੀਆਂ 2 ਮਿੰਟ ਹੱਸ ਕੇ ਤੇ ਤੁਹਾਨੂੰ ਵੋਟਾਂ ਪਾ ਦੇਣਗੇ। ਨਹੀਂ, ਕਿਉਂਕਿ ਲੋਕ ਹੁਣ ਜਾਗ ਚੁੱਕੇ ਨੇ, ਸਮਝ ਚੁੱਕੇ ਨੇ। ਆਉਣ ਵਾਲੇ 2027 ਦੇ ਵਿੱਚ ਜਿਹੜੇ ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਆਮ ਆਦਮੀ ਪਾਰਟੀ ਦਾ 2027 ਦੇ ਵਿੱਚ ਨਾਮੋ ਨਿਸ਼ਾਨ ਮਿਟ ਜਾਣਾ, ਜਿਵੇਂ ਕਿ ਕਹਿੰਦੇ ਸੀਗੇ ਅਕਾਲੀਆਂ ਦਾ। ਅਕਾਲੀਆਂ ਤੇ ਕਿੱਕਲੀਆਂ ਗਾਈਆਂ ਇਹਨਾਂ ਨੇ, ਮਜ਼ਾਕ ਉਡਾਇਆ ਉਹਨਾਂ ਦਾ। ਕਿਸੇ ਦਾ ਮਜ਼ਾਕ ਉਡਾਉਣਾ, ਕਿਉਂਕਿ ਫਤਵਾ ਲੋਕਾਂ ਦੇ ਹੱਥ 'ਚ ਆ, ਨਾ ਹੀ ਕਿਸੇ ਮੁੱਖ ਮੰਤਰੀ ਦੇ ਜਾਂ ਕਿਸੇ ਆਮ ਬੰਦੇ ਦੇ ਹੱਥ 'ਚ ਨਹੀਂ ਹੈਗਾ। ਲੋਕਾਂ ਨੇ ਵੋਟਾਂ ਪਾ ਕੇ ਜਿਤਾਉਣਾ, ਲੋਕਾਂ ਨੇ ਇਹ ਦੇਖਣਾ ਵੀ ਕੌਣ ਕੰਮ ਕਰਦਾ ਤੇ ਕੌਣ ਨਹੀਂ ਕਰਦਾ। ਅਸੀਂ ਕੋਈ ਬੀਬਾ ਬਾਦਲ ਦੇ ਹੱਕ ਦੇ ਵਿੱਚ ਨਹੀਂ। ਬੀਬਾ ਬਾਦਲ ਨੂੰ ਜੇ ਲੋਕਾਂ ਨੇ ਵੋਟਾਂ ਪਾਈਆਂ ਤਾਂ ਜਿੱਤੀ ਹੈ। ਮੌੜਾਂ ਵਾਲਿਆਂ ਨੇ, ਮੌੜ ਮੰਡੀ ਸ਼ਹਿਰ ਵਾਲਿਆਂ ਨੇ, ਦੇਖੋ ਤੁਸੀਂ ਕੀ ਹਾਲਾਤ ਸੀ ਉਸ ਦਿਨ ਜਿਸ ਦਿਨ ਮੁੱਖ ਮੰਤਰੀ ਸਾਹਿਬ ਦਾ ਉੱਥੇ ਰੋਡ ਸ਼ੋਅ ਸੀਗਾ। ਕਿਸੇ ਵੀ ਸੋਸ਼ਲ ਮੀਡੀਆ ਨੇ ਨਹੀਂ ਦਿਖਾਇਆ, ਉਹ ਜਿਹੜੇ ਬਕਾਊ ਮੀਡੀਆ ਉਹਨਾਂ ਨੇ ਨਹੀਂ ਦਿਖਾਇਆ, ਸੋਸ਼ਲ ਮੀਡੀਆ ਜਿਹੜੇ ਆਮ ਲੋਕ ਸੀ ਉਹਨਾਂ ਨੇ ਤਾਂ ਦਿਖਾਇਆ ਗਾ। ਪਰ ਲੋਕ ਹੁਣ ਜਾਗ ਚੁੱਕੇ ਨੇ, ਲੋਕ ਹੁਣ ਤੁਹਾਡੀਆਂ ਗੱਲਾਂ ਦੇ ਵਿੱਚ ਨਹੀਂ ਆਉਣਗੇ। ਲੋਕ ਇਹ ਦੇਖਣਗੇ ਹਜੇ ਤੁਹਾਡੇ ਕੋਲੇ 2.5 ਤੋਂ 3 ਸਾਲ ਪਏ ਨੇ, ਜੇ ਤੁਸੀਂ ਲੋਕਾਂ ਦੇ ਕੰਮ ਕਰੋਗੇ ਹੋ ਸਕਦਾ ਲੋਕ ਤੁਹਾਡੀ ਸਰਕਾਰ ਦੁਬਾਰਾ ਬਣਾ ਦੇਣ। ਤੇ ਜੇ ਨਾ ਲੋਕਾਂ ਦੇ ਕੰਮ ਹੋਏ, ਸਿਰਫ ਚੁਟਕਲਿਆਂ ਤੇ ਹੀ ਰਹਿ ਗਏ ਜਾਂ ਕਿੱਕਲੀਆਂ ਤੇ ਹੀ ਰਹਿ ਗਏ। ਅੱਜ ਕਿਉਂ ਨਹੀਂ ਮੁੱਖ ਮੰਤਰੀ ਸਾਹਿਬ ਹਰ ਰੋਜ਼ 5-5 7-7 ਰੀਲਾਂ ਬਣਾ ਕੇ ਪਾਉਂਦੇ ਨੇ? ਅੱਜ ਕਿਉਂ ਨਹੀਂ ਕੋਈ ਰੀਲ ਬਣਾ ਕੇ ਪਾਈ? ਅੱਜ ਸਵੇਰ ਤੋਂ ਲੈ ਕੇ ਮੁੱਖ ਮੰਤਰੀ ਸਾਹਿਬ ਦਾ ਪੇਜ ਖੋਲ੍ਹ ਕੇ ਦੇਖ ਲਓ, ਕਿਉਂ ਨਹੀਂ ਕੋਈ ਰੀਲ ਬਣਾ ਕੇ ਪਾਈ? ਅੱਗੇ ਹਰ ਰੋਜ਼ ਕਦੇ ਕਿੱਕਲੀ ਦੀ ਰੀਲ ਪਾਤੀ, ਕਦੇ ਕਾਸੇ ਦੀ ਰੀਲ ਪਾਤੀ, ਮੱਖੀ ਉੱਡੇ ਨਾ, ਸੁਖਬੀਰ ਤੋਂ ਕੋਈ ਐਂ ਜੇ ਕਿੱਕਲੀਆਂ ਗਾ ਕੇ, ਅੱਜ ਕਿਉਂ ਨਹੀਂ ਗਾਈ? ਜੇ ਅੱਜ ਹਰਸਿਮਰਤ ਹਾਰ ਜਾਂਦੀ, ਅਸੀਂ ਕੋਈ ਹਰਸਿਮਰਤ ਦੇ ਹੱਕ ਦੀ ਗੱਲ ਨਹੀਂ ਕਰਦੇ, ਜੇ ਅੱਜ ਹਰਸਿਮਰਤ ਹਾਰਦੀ ਤਾਂ ਮੁੱਖ ਮੰਤਰੀ ਸਾਹਿਬ ਨੇ ਸਭ ਤੋਂ ਸ਼ੁਰੂ ਹੀ ਬਠਿੰਡੇ ਤੋਂ ਕਰਨਾ ਸੀ। ਕਿਉਂ ਮਾਜਤੀ ਨਾ ਇੱਥੋਂ ਕਹਿਣਾ ਸੀਗਾ। ਪਰ ਅੱਜ ਲੋਕਾਂ ਨੇ ਸਿਰੇ ਤੋਂ ਨਕਾਰਿਆਗਾ, ਵੱਡੀ ਲੀਡ ਦੇ ਨਾਲ ਜਿਹੜੀ ਹਰਸਿਮਰਤ ਕੌਰ ਬਾਦਲ ਨੂੰ ਜਿਤਾਇਆਗਾ, ਲੋਕਾਂ ਨੇ ਫਤਵਾ ਦਿੱਤਾਗਾ, ਸਰਬਜੀਤ ਖਾਲਸੇ ਨੂੰ ਫਤਵਾ ਦਿੱਤਾ ਹੈ। ਖਡੂਰ ਸਾਹਿਬ ਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦੇ ਆ, NSA ਲਾ ਕੇ ਜੇਲ੍ਹ ਦੇ ਵਿੱਚ ਬੈਠਾ ਬੰਦਾ, ਉਹਨੂੰ ਕਾਗਜ਼ ਭਰਨ ਵੀ ਬਾਹਰ ਨਹੀਂ ਆਉਣ ਦਿੱਤਾ, ਚੋਣ ਪ੍ਰਚਾਰ ਕਰਨ ਵੀ ਬਾਹਰ ਨਹੀਂ ਆਉਣ ਦਿੱਤਾ, ਤੇ ਇੱਥੋਂ ਤੱਕ ਕਿ ਉਹਨੂੰ ਵੋਟ ਪਾਉਣ ਵੀ ਬਾਹਰ ਨਹੀਂ ਆਉਣ ਦਿੱਤਾ।
ਫੇਰ ਵੀ ਲੋਕਾਂ ਨੇ ਉਹਨੂੰ ਫਤਵਾ ਦਿੱਤਾ, ਅੰਦਰ ਬੈਠੇ ਨੂੰ ਵੱਡੀ ਲੀਡ ਤੇ ਜਿਤਾਇਆ ਗਾ। ਜੇ ਗੱਲ ਕਰਦੇ ਆ ਅਰਵਿੰਦ ਕੇਜਰੀਵਾਲ ਦੀ, ਉਹ ਵੀ ਜੇਲ੍ਹ 'ਚ ਸੀਗੇ, ਉਹਨਾਂ ਨੂੰ ਕੋਰਟ ਨੇ ਓਨੇ ਟਾਈਮ ਲਈ ਚੋਣ ਪ੍ਰਚਾਰ ਕਰਨ ਲਈ ਚੋਣਾਂ ਤੱਕ ਬਾਹਰ ਕੱਢਤਾ, ਕਿਉਂਕਿ ਬਾਅਦ ਦੇ ਵਿੱਚ ਫੇਰ ਉਹ ਅੰਦਰ ਚਲੇ ਗਏ। ਪਰ ਅੰਮ੍ਰਿਤਪਾਲ ਨੂੰ ਵੋਟ ਪਾਉਣ ਲਈ ਵੀ ਨਹੀਂ ਆਉਣ ਦਿੱਤਾ ਗਿਆ। ਕਿੱਥੋਂ ਦਾ ਕਾਨੂੰਨ ਆ ਇਹ? ਸਾਡੇ ਸਿੱਖਾਂ ਤੇ ਜਿਹੜਾ ਅਲੱਗ ਲਾਗੂ ਹੁੰਦਾ ਤੇ ਸਾਡੇ ਜਿਹੜੇ ਹੋਰ ਰਾਜਨੀਤਿਕ ਲੀਡਰ ਨੇ ਉਹਨਾਂ ਤੇ ਅਲੱਗ ਲਾਗੂ ਹੁੰਦਾ ਗਾ ਇਹ। ਸਾਡੇ ਸਿੱਖਾਂ ਨੂੰ ਤਾਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਤਾਂ ਬਾਹਰ ਨਹੀਂ ਕੱਢਿਆ ਜਾਂਦਾ, ਪਰ ਜਿਹੜੇ ਹੋਰ ਨੇ, ਜਿਹੜੇ ਕੋਈ ਬਲਾਤਕਾਰੀ ਨੇ ਜਾਂ ਕੋਈ ਹੋਰ ਜਿਨ੍ਹਾਂ ਨੇ ਵੱਖ-ਵੱਖ ਤਰ੍ਹਾਂ ਦੇ ਕੋਈ ਗਲਤ ਕੰਮ ਕੀਤੇ ਨੇ, ਉਹਨਾਂ ਨੂੰ ਪਰੋਲ ਵੀ ਮਿਲ ਜਾਂਦੀ ਹੈ, ਬਾਹਰ ਆ ਜਾਂਦੇ ਨੇ ਉਹ। ਇਸੇ ਕਰਕੇ ਜਿਹੜਾ ਪੰਜਾਬ ਅਤੇ ਪੰਜਾਬੀਅਤ ਜਾਂ ਸਿੱਖ ਕੌਮ ਦੇ ਵਿੱਚ ਅੱਜ ਖੁਸ਼ੀ ਦੀ ਲਹਿਰ ਆ, ਦੋ ਸਿੱਖ ਚਿਹਰੇ ਜਿਹੜੇ ਜਿੱਤ ਕੇ ਅੱਜ ਪਾਰਲੀਮੈਂਟ ਦੇ ਵਿੱਚ ਭੇਜੇ ਆ ਲੋਕਾਂ ਨੇ, ਸ਼ੁਕਰਾਨਾ ਕਰਦੇ ਉਹਨਾਂ ਲੋਕਾਂ ਦਾ ਤੇ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਜਿਨ੍ਹਾਂ ਨੇ ਫਤਵਾ ਦਿੱਤਾ ਗਾ। ਹੋ ਸਕਦਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਦੇ ਬੰਦੀ ਸਿੰਘਾਂ ਲਈ ਜਾਂ ਸਿੱਖਾਂ ਲਈ ਜਾਂ ਪੰਜਾਬੀਆਂ ਲਈ ਜਾਂ ਪੰਜਾਬ ਲਈ ਕੋਈ ਚੰਗੀ ਆਵਾਜ਼ ਬਣ ਕੇ ਪਾਰਲੀਮੈਂਟ ਦੇ ਵਿੱਚ ਉਠਾਉਣਗੇ। ਜਿਹੜੇ ਸਿੱਖਾਂ ਲਈ ਵੱਖਰੇ ਕਾਨੂੰਨ ਹਨ, ਸਿੱਖਾਂ ਤੇ NSA ਲਾ ਕੇ ਜਿਹੜੇ ਜੇਲ੍ਹਾਂ 'ਚ ਸੁੱਟੇ ਜਾਂਦੇ ਨੇ, ਜਾਂ ਸਿੱਖਾਂ ਨੂੰ ਇਨਸਾਫ ਨਹੀਂ ਮਿਲਦਾ, ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲੇ ਜਿਹੜੇ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲਦੀਆਂ, ਜਾਂ ਜਿਹੜੇ ਕੋਟਕਪੂਰਾ ਗੋਲੀ ਕਾਂਡ ਦੇ ਵਿੱਚ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਹੋ ਸਕਦਾ ਸਾਡੇ ਜਿਹੜੇ ਸਿੱਖ ਨੌਜਵਾਨ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਜਾਣਗੇ, ਹੋ ਸਕਦਾ ਉਹ ਸਾਡੇ ਸਿੱਖਾਂ ਦੀ, ਪੰਜਾਬੀ ਅਤੇ ਪੰਜਾਬੀਅਤ ਦੀ ਗੱਲ ਕਰਨਗੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।